ਇੱਥੇ ਕੋਈ ਵੀ ਨਹੀਂ ਦਿੰਦਾ, ਕਿੱਧਰ ਚਲ ਗਈਆਂ? ਲੈ ਤਾਂ ਸਤਪਾਲ ਆਇਆ ਹੋਆ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਭਰਾ ਕਿੱਦਾਂ?
ਹਾਂਜੀ, ਠੀਕ ਹੈ।
ਕਦੋਂ ਆਇਆ?
ਬਸ ਹੋ ਗਿਆ, ਅੱਧਾ ਕੁ ਘੰਟਾ ਹੋ ਗਿਆ ਜੀ ਆਇਆ ਨੂੰ।
ਅੱਛਾ, ਚਲੋ ਬੈਠੋ ਨਾ।
ਹਾਂਜੀ।
ਹੋਰ ਸੁਣਾਓ ਕਿੱਦਾਂ?
ਹਾਂਜੀ, ਠੀਕ ਹੈ। ਹੋਰ?
ਕੰਮ ਕਾਰ ਕਿੱਦਾਂ?
ਕੰਮ ਕਾਰ ਵੀ ਠੀਕ ਹੈ ਜੀ।
ਬਾਹਲਾ ਹੀ ਬਿਜੀ ਰਹਿਣਾ।
ਬਿਜੀ ਹੁਣ ਤੁਹਾਨੂੰ ਪਤਾ ਖੇਤੀਬਾੜੀ ਦਾ ਕੰਮ ਆ, ਟਾਈਮ ਕਿੱਥੇ ਲੱਗਦਾ ਜੀ।
ਵਿਆਹ ਤੋਂ ਬਾਅਦ ਮੁੜ ਕੇ ਦੇਖ ਲੈ ਵੀ ਕਿੰਨੇ ਦਿਨ ਹੋ ਗਏ।
ਫਿਰ ਇਹਨਾਂ ਨੂੰ ਵੀ ਇੱਥੇ ਮੈਂ ਕਿਹਾ ਚੱਲ ਤਾਂ ਹੀ ਛੱਡ ਗਿਆ ਸੀਗਾ।
ਤੇਰੇ ਕੋਲ
ਮੈਂ ਕਿਹਾ ਵੀ ਚਲੋ ਜਿਹੜਾ ਵਿਆਹ ਦਾ ਕੰਮ ਆ ਨਿਬੇੜ ਕੇ ਆ ਜੂਗੇ।
ਉਹ ਚੱਲ ਫਿਰ ਹੁਣ ਘਰ ਦੀ ਬੜੀ ਐ, ਇਹਨੇ ਨਿਬੇੜਨਾ ਹੀ ਆ, ਭੂਆ ਆ ਮੁੰਡੇ ਦੀ ਫਿਰ ਵੀ।
ਹਾਂਜੀ।
ਇਹਨੇ ਕਰਨੇ ਜਿਹੜੇ ਕੰਮ ਕਰਨੇ ਆ।
ਹੁਣ ਤੁਹਾਨੂੰ ਪਤਾ ਹੀ ਆ, ਜਿੱਥੇ ਵੀ ਜਾਣਾ ਆਣਾ ਫਿਰ ਮੈਨੂੰ ਹੀ ਪੈਂਦਾ ਆ।
ਹਾਂ, ਉਹ ਤਾਂ ਹੈਗਾ ਹੀ ਆ।
ਹਾਂਜੀ।
ਸੁਣੋ, ਤੁਸੀਂ ਕਿੱਧਰ ਚਲੇ ਗਏ ਸੀਗੇ?
ਮੈਂ ਬਾਹਰ ਖੜਾ ਖੜਾ ਪਿੰਡ ਵੱਲ ਨੂੰ ਚਲ ਗਿਆ, ਮੈਂ ਕਿਹਾ ਚੱਲ ਦੇਖ ਆਵਾਂ ਕੀ ਕਰਦੇ ਬੰਦੇ ਆ, ਮਿਲਿਆ ਉਹਨਾਂ।
ਤੁਸੀਂ ਦੱਸਿਆ ਵੀ ਨਹੀਂ ਜਾਣ ਲੱਗਿਆਂ ਨੇ। ਭਾਜੀ ਪੁੱਛਦੇ ਸੀਗੇ, ਮੈਂ ਪੂਜਾ ਨੂੰ ਕਿਹਾ ਵੀ ਸੀਗਾ, ਮੈਂ ਫੋਨ ਕਰਦੇ ਆਪਣੇ ਡੈਡੀ ਨੂੰ, ਮੈਂ ਪਤਾ ਨਹੀਂ ਕਿੱਧਰ ਚਲੇ ਗਏ ਬਾਹਰ।
ਆਓ ਜੇ ਤੁਸੀਂ ਫੋਨ ਕਰ ਲੈ ਚੰਗਾ ਗਾ। ਪੂਜਾ ਹੈਗੀ ਕਿੱਥੇ ਹੁਣ, ਦਿਸਦੀ ਨਹੀਂ?
ਪੂਜਾ ਇੱਥੇ ਬਾਹਰ ਹੀ ਮੇਰੇ ਖਿਆਲ ਰਸੋਈ 'ਚ ਹੋਣੀ ਆ।
ਨਿਆਣੇ ਵੀ ਨਹੀਂ ਦਿਸਦੇ ਬਾਹਰ।
ਨਹੀਂ, ਬਾਹਰ ਹੀ ਸੀ, ਉਧਰ ਕਮਰੇ 'ਚ ਹੋਣੇ ਆ ਨਿਆਣੇ।
ਅੱਛਾ, ਅੱਛਾ।
ਨੇ, ਮੈਂ ਪੁੱਛਿਆ, ਮੈਂ ਕਿਹਾ ਭਾਜੀ ਹੁਣ ਕਿੱਧਰ ਗਏ?
ਅੱਛਾ।
ਕਹਿੰਦੇ ਵੀ ਇੱਥੇ ਗਏ ਆ।
ਤੁਸੀਂ ਵੀ ਨਹੀਂ ਫੋਨ ਫੋਨ ਕੀਤਾ, ਫੋਨ ਕਰਦਾ ਮੈਂ ਮੂਹਰੇ ਟੱਕਰਦਾ, ਫਿਰ ਵੀ ਜਵਾਈ ਭਾਈ ਆ ਸਾਡਾ, ਸਾਡਾ ਫਰਜ਼ ਬਣਦਾ ਵੀ ਪਹਿਲਾਂ ਮਿਲੀਏ।
ਮੈਂ ਫੋਨ ਕਰ ਦਿੱਤਾ ਸੀਗਾ।
ਅੱਛਾ, ਅੱਛਾ।
ਵੀ ਤੂੰ ਤਿਆਰ ਹੋ ਜਾਈਂ, ਵੀ ਮੈਂ ਆਣਾ, ਮੈਂ ਥੋੜਾ ਜਿਹਾ ਲੇਟ ਹੋ ਗਿਆ।
ਚਲੋ ਵਧੀਆ ਕੀਤਾ ਹੈ ਨਾ। ਹੁਣ ਚੱਲ ਜਾਣਾ ਪਾਲੋ ਨੇ ਅੱਜ?
ਫੋਨ ਤਾਂ ਸੀਗਾ, ਮੈਨੂੰ ਨਹੀਂ ਚੇਤਾ ਰਿਹਾ ਦੱਸਣ ਦਾ ਤਾਂ। ਪਾਲੋ ਨੇ ਮੈਂ ਦੱਸ ਦਿੱਤਾ ਸੀ, ਕਹਿੰਦੀ ਆਣ ਲੱਗੇ ਫੌਜੀ ਸਾਹਿਬ।
ਪਾਲੋ, ਹੁਣ ਤੂੰ ਸੱਚੀ ਚੱਲ ਜਾਣਾ? ਜਾਣਾ ਹੈ ਹੁਣ ਤੂੰ?
ਹੋਰ ਭਾਜੀ, ਹੁਣ ਜਾਣਾ ਹੀ ਨਹੀਂ ਮੈਂ ਆਪਣੇ ਘਰ ਨੂੰ?
ਰਹਿ ਲੈਂਦੀ ਦੋ ਦਿਨ ਹੋਰ।
ਨਹੀਂ, ਬਸ ਹੁਣ ਚੱਲ ਜਾਣਾ ਮੈਂ, ਬਹੁਤ ਦਿਨ ਹੋ ਗਏ ਮੈਨੂੰ ਭਾਜੀ।
ਮੈਨੂੰ ਲੱਗਦਾ ਤੇਰਾ ਗੁੱਸਾ ਹਜੇ ਠੰਡਾ ਹੋਇਆ ਨਹੀਂ।
ਭਾਜੀ, ਭੈਣਾਂ ਭਰਾਵਾਂ ਦੇ ਕਾਹਦੇ ਗੁੱਸੇ ਹੁੰਦੇ ਆ?
ਗੁੱਸਾ ਲੈ ਕੇ ਨਾ ਜਾਈਂ ਮੇਰੀ ਭੈਣ।
ਨਹੀਂ ਨਹੀਂ, ਮੈਂ ਕੋਈ ਗੁੱਸੇ ਨਹੀਂ ਹੈਗੀ।
ਮੈਨੂੰ ਲੱਗਦਾ ਪਾਲੋ ਤੈਂ ਇੱਥੇ ਵੀ ਕੋਈ ਨਾ ਕੋਈ ਨਾ ਘਸਮਾਨ ਪਾ ਕੇ ਰੱਖਿਆ ਲੱਗਦਾ।
ਮੈਂ ਤਾਂ ਕੋਈ ਨਹੀਂ ਘਸਮਾਨ ਪਾ ਕੇ ਰੱਖਿਆ।
ਮੈਨੂੰ ਲੱਗਦਾ
ਅਸੀਂ ਤਾਂ ਬੜੇ ਵਧੀਆ ਰਹੇ ਆ ਭੈਣ ਭਰਾ, ਭਾਬੀਆਂ ਮੇਰੀਆਂ।
ਨਹੀਂ ਯਾਰ, ਮੈਂ ਤਾਂ ਵੈਸੇ ਹੀ ਗੱਲ ਕਰਦਾ ਹਾਂ, ਘਸਮਾਨ ਵਾਲੀ ਕਿਹੜੀ ਗੱਲ ਆ? ਭੈਣਾਂ ਭਰਾਵਾਂ 'ਚ ਮਾੜਾ ਮੋਟਾ ਤਾਂ ਹੁੰਦਾ ਹੀ ਰਹਿੰਦਾ, ਪਹਿਲੇ ਦਿਨ ਤੋਂ ਇਕੱਠੇ ਆ, ਜਾਣਦੇ ਆ ਇੱਕ ਦੂਜੇ ਨੂੰ।
ਕਿੱਧਰ ਬੈਠੇ ਆ? ਕੋਈ ਵੀ ਨਹੀਂ ਰੜਕਦਾ। ਮੈਂ ਤਾਂ ਅੰਦਰ ਵੜ ਕੇ ਬੈਠੀ ਆਂ। ਹੋਰ ਕਿੱਦਾਂ? ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਹਾਂ, ਕਦੋਂ ਆਏ ਆ?
ਬਸ ਹੋ ਗਿਆ ਘੰਟਾ ਕੁ ਆਇਆਂ ਨੂੰ ਜੀ।
ਅੱਛਾ, ਅੱਛਾ, ਹੋਰ?
ਹੋਰ ਉੱਧਰ ਭਾਜੀ ਹੁਣੀ ਕਿੱਦਾਂ, ਸਾਰੇ ਪਰਿਵਾਰ ਠੀਕ ਹੈ ਜੀ?
ਹਾਂਜੀ, ਹਾਂਜੀ, ਸਭ ਠੀਕ ਠਾਕ ਆ। ਤੁਸੀਂ ਸੁਣਾਓ ਕਿੱਦਾਂ?
ਠੀਕ ਹੈ ਜੀ, ਠੀਕ ਹੈ।
ਆ ਜਾ ਇੱਧਰ ਨੂੰ ਸੁਨੀਤਾ।
ਆ ਭਾਬੀ ਦੇਖ ਲਓ, ਪੂਜਾ ਲੈ ਕੇ ਆਈ ਹੈ ਮੈਨੂੰ ਲੱਗਦਾ ਇੱਧਰ ਭਾਬੀ ਹੁਣਾਂ ਨੂੰ।
ਲੈ ਪਾਲੋ, ਤੂੰ ਆਹ ਕੀ ਗੱਲ ਕੀਤੀ ਦੱਸ, ਹੈਂ? ਤੂੰ ਨਨਾਣ ਮੇਰੀ, ਇਹ ਮੇਰੀ ਦਰਾਣੀ, ਕੀ ਗੱਲ ਮੈਂ ਇੱਧਰ ਆ ਨਹੀਂ ਸਕਦੀ? ਮੈਂ ਪੂਜਾ ਦੇ ਕਹੇ ਤੇ ਆਉਣਾ ਆ? ਹੈਂ, ਦੱਸ ਤਾਂ।
ਨਹੀਂ, ਪੂਜਾ ਤਾਂ ਮੈਨੂੰ ਲੱਗਦਾ ਰਸੋਈ 'ਚ ਆ।
ਪੂਜਾ ਨਹੀਂ ਗਈ ਕਿਤੇ ਵੀ।
ਇਦਾਂ ਦੀ ਨਹੀਂ ਕੋਈ ਗੱਲ, ਸਾਨੂੰ ਨਹੀਂ ਦੱਸਿਆ ਪੂਜਾ ਨੇ ਭਾਈ, ਅਸੀਂ ਤਾਂ ਆਪੇ ਆਏ ਆ। ਕਹਿੰਦੇ ਸੀ ਕੱਲ ਤੁਸੀਂ ਕਹਿੰਦੇ ਸੀ ਵੀ ਮੈਂ ਸਵੇਰ ਨੂੰ ਭਾਬੀ ਚਲੀ ਜਾਣਾ ਆ, ਤਾਂ ਫਿਰ ਮੈਂ ਕਿਹਾ ਚੱਲ ਮੈਂ ਦੇਖ ਆਵਾਂ ਵੀ ਪਾਲੋ, ਮੈਨੂੰ ਭਾਜੀ ਦਾ ਤਾਂ ਪਤਾ ਹੀ ਨਹੀਂ ਸੀਗਾ ਵੀ ਭਾਜੀ ਆਏ ਹੋਏ ਆ। ਉਹ ਤਾਂ ਮੈਂ ਇੱਥੇ ਆਣ ਕੇ ਦੇਖਿਆ ਵੀ ਭਾਜੀ ਹੁਣੀ ਵੀ ਆਏ ਹੋਏ ਆ।
ਲੈ ਭਾਬੀ, ਤੁਸੀਂ ਤਾਂ ਗੁੱਸਾ ਹੀ ਕਰ ਗਏ ਹੈਂ। ਮੈਂ ਤਾਂ ਆਪਦੇ ਸੁਧਾਰ ਨਹੀਂ ਗੱਲ ਕੀਤੀ, ਕੋਈ ਵੀ ਨਹੀਂ ਗੱਲ ਤਾਂ ਹੋਈ।
ਮੈਨੂੰ ਲੱਗਦਾ ਪਾਲੋ ਕੋਈ ਨਾ ਕੋਈ ਗੱਲਬਾਤ ਜ਼ਰੂਰ ਹੋਈ ਆ, ਤੁਸੀਂ ਮੈਨੂੰ ਦੱਸਦੇ ਨਹੀਂ ਹੈਗੇ।
ਨਹੀਂ ਨਹੀਂ ਫੌਜੀ ਸਾਹਿਬ, ਇਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ ਹੋਈ ਇੱਥੇ, ਠੀਕ ਹੈ ਸਾਰਾ ਕੁਝ।
ਭਾਜੀ, ਮੈਂ ਵੀ ਫੌਜ ਦੇ ਵਿੱਚ 24 ਸਾਲ ਲਾ ਕੇ ਆਇਆ, ਮੈਨੂੰ ਵੀ ਥਾਂ ਥਾਂ ਦਾ ਪਾਣੀ ਪੀਤਾ ਆ, ਚਿਹਰੇ ਸਾਰੇ ਉਤਰੇ ਪਏ ਆ, ਮੇਰਾ ਵੀ ਬਹੁਤ ਤਜਰਬਾ ਆ।
ਗੱਲ ਤਾਂ ਤੁਹਾਡੀ ਠੀਕ ਆ। ਨਹੀਂ ਕੋਈ ਗੱਲ ਨਹੀਂ, ਭੁਲੇਖਾ ਹੀ ਆ।
ਭਾਜੀ, ਗੱਲ ਕੋਈ ਨਾ ਕੋਈ ਹੋਈ ਆ, ਮੈਨੂੰ ਵੀ ਗੱਲ ਦਾ ਪਤਾ ਲੱਗਣਾ ਚਾਹੀਦਾ, ਮੈਂ ਵੀ ਇਸ ਘਰ ਦਾ ਮੈਂਬਰ ਹਾਂ।
ਫੌਜੀ ਸਾਹਿਬ, ਤੁਸੀਂ ਤਾਂ ਅੜੀਓ ਕਰ ਗਏ। ਦੱਸੋ ਭਾਈ ਕਿਆ ਹੋਇਆ?
ਗੱਲ ਕੋਈ ਨਹੀਂ ਭਾਜੀ, ਸਿਰਫ ਮਾੜੀ ਜਿਹੀ ਗੱਲ ਵਾ, ਇੱਕ ਸੂਟ ਤੋਂ ਨਾਰਾਜ਼ ਹੋ ਗਈ ਇਹ। ਕਹਿੰਦੀ ਵੀ
ਪਾਲੋ, ਮੈਂ ਤੈਨੂੰ ਸੂਟ ਹੀ ਨਹੀਂ ਲੈ ਕੇ ਦਿੰਦਾ, ਸੂਟਾਂ ਦੀ ਕਿਹੜੀ ਗੱਲ ਹੁੰਦੀ ਆ?
ਸੂਟ ਤੋਂ ਹੀ ਮਾੜਾ ਜਿਹਾ ਹੋ ਗਈ ਆਪਣੀ ਭਾਬੀ ਨਾਲ, ਬੜੀ ਨਾਲ।
ਸੂਟ ਤੁਸੀਂ ਮੈਨੂੰ ਜਿੰਨੇ ਮਰਜ਼ੀ ਲੈ ਕੇ ਦਿੰਦੇ ਆ, ਚਾਹੇ ਮੈਂ ਜਿੰਨੇ ਮਰਜ਼ੀ ਵਧੀਆ ਵੀ ਪਾਉਣੀ, ਫੇਰ ਵੀ ਜਿਹੜਾ ਪੇਕਿਆਂ ਦਾ ਸੂਟ ਹੁੰਦਾ ਆ, ਭਾਵੇਂ ਹਲਕਾ ਹੋਵੇ ਚਾਹੇ ਵਧੀਆ ਹੋਵੇ, ਉਹਦੇ ਨਾਲ ਜਿਹੜਾ ਨਾ ਸਕੂਨ ਮਿਲਣਾ ਉਹ ਹੋਰ ਨਹੀਂ ਮਿਲਦਾ ਹੈਗਾ, ਜਿਹੜੇ ਤੁਸੀਂ ਲੈ ਕੇ ਦਿੰਦੇ ਮੈਨੂੰ ਇੰਨੇ ਵਧੀਆ ਵਧੀਆ।
ਉਹ ਤੇਰੀ ਗੱਲ ਠੀਕ ਆ, ਜਿੱਦਾਂ ਦਾ ਦਿੰਦੇ ਉਦਾਂ ਦਾ ਲੈ ਲਈਦਾ ਹੁੰਦਾ ਆ।
ਚੱਲ ਕੋਈ ਨਹੀਂ ਪਾਲੋ, ਹੁਣ ਮੈਂ ਤੇਰੀ ਮਰਜ਼ੀ ਦਾ ਸੂਟ ਲੈ ਆਈ ਆ। ਜਿੱਦਾਂ ਦਾ ਤੂੰ ਕਹਿੰਦੀ ਸੀ ਮੈਂ ਉਦਾਂ ਦਾ ਸੂਟ ਹੁਣ ਤੈਨੂੰ ਲਿਆਤਾ ਭਾਈ। ਤੂੰ ਹੁਣ ਸਾਡੇ ਘਰੋਂ ਨਾਰਾਜ਼ ਹੋ ਕੇ ਨਹੀਂ ਜਾਣਾ, ਸਾਡੇ ਘਰੋਂ ਤਾਂ ਖੁਸ਼ੀ-ਖੁਸ਼ੀ ਜਾਣਾ। ਅੱਛਾ, ਧੀਆਂ ਜਿਹੜੀਆਂ ਮਾਪਿਆਂ ਦੇ ਘਰੋਂ ਰੁੱਸ ਕੇ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ। ਅੱਛਾ, ਤਾਂ ਸਾਡਾ ਵੀ ਮਨ ਫੇਰ ਤੰਗ ਹੁੰਦਾ ਹੈ ਜੇ ਧੀ ਧਿਆਣੀ ਘਰੋਂ ਇਦਾਂ ਜਾਵੇ।
ਮੈਂ ਭਾਬੀ ਇੱਦਾਂ ਥੋੜ੍ਹਾ ਨਾਰਾਜ਼ ਹੋਈ ਸੀਗੀ, ਮੈਂ ਤਾਂ ਇਹ ਕਹਿੰਦੀ ਸੀ ਵੀ ਚੱਲ ਸੂਟ ਜਿਹੜਾ ਮੈਨੂੰ ਤੁਸੀਂ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਲੈ ਦਿਓ, ਅੱਜ ਕੱਲ੍ਹ ਜਿਹੜਾ ਰਿਵਾਜ਼, ਬਸ ਹੋਰ ਤਾਂ ਕੋਈ ਮੈਂ ਨਹੀਂ ਗੱਲ ਕੀਤੀ।
ਨਹੀਂ ਤੂੰ ਚੱਲ ਮੈਂ ਹੁਣ ਅੱਜ ਕੱਲ ਦੇ ਰਿਵਾਜ ਦਾ ਲੈ ਆਂਦਾ ਤੇਰੇ ਲਈ, ਦਿਖਾਣ ਨਹੀਂ ਤੈਨੂੰ ਮੈਂ ਦਿੰਦੀ ਆ।
ਆਹੋ ਚਲ।
ਡੈਡੀ ਜੀ, ਆ ਲਓ ਚਾਹ।
ਬੜਾ ਆ ਫੜੋ ਚਾਹ।
ਲਿਆਓ ਜੀ।
ਤੂੰ ਵੀ ਪਾ ਲੈ ਆਪਣੇ ਲਈ ਚਾਹ, ਆ ਜਾ।
ਹਾਂਜੀ, ਮੈਂ ਲੈ ਆਨੀ, ਕੋਈ ਨੀ।
ਆ ਜਾ।
ਰਹਿਮਤ, ਆ ਜਾ।
ਅੱਛਾ ਪੂਜਾ, ਉਰੇ ਇੱਧਰ ਨੂੰ ਜਰਾ ਕੁ ਹੁਣ।
ਹਾਂਜੀ ਮੰਮੀ ਜੀ, ਆ ਗਈ ਬਸ 2 ਮਿੰਟ।
ਆ ਜਾ, ਤੇਰੀ ਭੂਆ ਨੇ ਜਾਣਾ ਪੁੱਤ।
ਹਾਂਜੀ ਮੰਮੀ ਜੀ।
ਤੇਰੀ ਭੂਆ ਤਿਆਰ ਆ ਪੁੱਤ, ਉਹਨੂੰ ਤੋਰੀਏ ਹੁਣ। ਹੈਂ,
ਹਾਂਜੀ, ਕੋਈ ਨਹੀਂ, ਰੋਟੀ ਤਿਆਰ ਕਰਦੇ ਆ, ਭੂਆ ਜੀ ਇੱਥੇ ਚੱਲ ਜੂਗੇ।
ਚੱਲ।
ਰੋਟੀ ਨਹੀਂ ਖਾਣੀ ਪੂਜਾ।
ਹੁਣ ਤਾਂ ਭੂਆ ਕਾਹਲੀ ਹੋ ਗਈ ਆ, ਹੁਣ ਉਹਨੂੰ ਰੋਟੀ ਕਿੱਥੇ ਸਵਾਦ ਲੱਗਣੀ ਆ। ਆ ਚੱਲ ਚੱਕ ਤੂੰ ਕੱਪੜੇ ਪੁੱਤ, ਫੜਾ ਉਰੇ।
ਆਹੋ, ਭੈਣ ਜੀ ਵਾਲੇ ਵੀ ਚੱਕ ਤੇ ਆ ਜਿਹੜੇ ਤੈਂ ਕੱਢੇ ਉਹ ਵੀ ਚੱਕ ਚੱਕ ਲਿਆ।
ਆ ਲਓ ਤਾਈ ਜੀ।
ਲਿਆ ਪੁੱਤ।
ਆ ਪੈਸੇ ਕੱਢ ਦੋ, 1100 ਰੁਪਏ ਦੇ ਦੋ।
ਆ ਲਓ।
ਆ ਲੈ ਫੜ ਪੂਜਾ।
ਤੇ ਆਹ ਤਾਂ ਭੈਣ ਜੀ ਦੋ ਸੂਟ ਹੈਗੇ ਆ ਤੁਹਾਡੇ, ਤੇ ਆਹ ਨਾਲ ਭਾਜੀ ਨੂੰ ਆ, ਤੇ ਆਹ ਹੈਗਾ ਆ ਭਾਜੀ ਤੁਹਾਡੀ ਮੰਮੀ ਦਾ, ਤੇ ਆਹ ਹੈਗਾ 1100 ਰੁਪਈਆ। ਹੁਣ ਮੇਰੀ ਨਨਾਣ ਖੁਸ਼ ਹੋ ਕੇ ਜਾਈਂ। ਅੱਛਾ, ਆਹੋ, ਹਜੇ ਵੀ ਮੂਡ ਠੀਕ ਨਹੀਂ ਮੈਨੂੰ ਲੱਗਦਾ ਪਾਲੋ ਦਾ।
ਤੁਸੀਂ ਮੈਨੂੰ ਲੱਗਦਾ ਕਹਿ ਕਹਿ ਕੇ ਗੁੱਸੇ ਕਰ ਦੇਣੀ ਆ।
ਸਹੀ ਸਹੀ ਗੱਲ ਆ।
ਭੂਆ ਜੀ, ਆਹ ਤੁਹਾਡੇ ਮੰਮੀ ਦਾ ਸੂਟ ਤੇ ਆਹ ਹੈਗੇ ਦੋ ਸੂਟ ਤੁਹਾਡੇ ਤੇ ਆਹ 1100 ਰੁਪਈਆ। ਹੁਣ ਤੁਸੀਂ ਖੁਸ਼ ਹੋ ਕੇ ਜਾਣਾ ਆ।
ਉਹ ਐਨੇ ਸੂਟਾਂ ਦਾ ਕਿਆ ਕੰਮ ਸੀਗਾ?
ਨਾਰਾਜ਼ ਹੋਣੀ ਤੁਹਾਡੇ ਨਾਲ।
ਨਹੀਂ, ਹੁਣ ਖੁਸ਼ ਆ, ਤੇਰੇ ਮਨਪਸੰਦ ਦੇ ਆ, ਤੇਰੇ ਮਨਪਸੰਦ ਦੇ ਲੈ ਕੇ ਆਂਦੇ ਆ।
ਹੋਰ ਹੋਰ ਬਹੁਤ ਵਧੀਆ ਭਾਬੀ, ਬਹੁਤ।
ਜਾ ਕੇ ਬਾਜ਼ਾਰ।
ਭਾਜੀ।
ਹਾਂਜੀ।
ਐਨਾ ਖਰਚਾ ਕਰਨ ਦੀ ਕੀ ਲੋੜ ਸੀਗੀ?
ਉਹ ਚੱਲ ਕੋਈ ਨਹੀਂ, ਤਾਂ ਬਣਦਾ ਹੀ ਆ।
ਨਹੀਂ, ਹੁਣ ਤਾਂ ਤੁਸੀਂ ਵਿਆਹ ਕਰਕੇ ਹਟੇ ਆ। ਪਾਲੋ, ਤੂੰ ਸੂਟਾਂ ਪਿੱਛੇ ਲੜਾਈਆਂ ਕਰਦੀ ਆ, ਤੈਨੂੰ ਪਤਾ ਵੀ ਤੂੰ ਐਨਾ ਖਰਚਾ ਕਰਾਉਣ ਦੀ ਤੈਨੂੰ ਕੀ ਲੋੜ ਸੀਗੀ? ਹੁਣ ਤਾਂ ਉਹ ਵਿਆਹ ਕਰਕੇ ਹਟੇ ਆ।
ਕੋਈ ਗੱਲ ਨਹੀਂ ਭਾਜੀ, ਕੋਈ ਵਿਆਹਾਂ ਦੇ ਵਿੱਚ ਹੋਰ ਬਥੇਰੇ ਖਰਚੇ ਹੁੰਦੇ ਆ। ਜੇ ਅਸੀਂ ਇਹਦੇ ਲਈ ਕੋਈ ਚੀਜ਼ ਲੈਣ ਦੀ ਆ, ਕੋਈ ਜ਼ਿਆਦਾ ਨਹੀਂ ਕਰਦੇ, ਤਾਂ ਇਸ ਘਰ ਦੀ ਧੀ ਆ। ਅੱਛਾ, ਧੀਆਂ ਖੁਸ਼ ਹੋਣ ਤਾਂ ਸਭ ਕੁਝ ਹੀ ਆ, ਇਹਨਾਂ ਨਾਲੇ ਸਭ ਕੁਝ ਚੰਗਾ ਲੱਗਦਾ ਆ।
ਧੀਆਂ ਨੂੰ ਦਿੱਤਾ ਕਿਤੇ ਘਟਦਾ ਥੋੜੀ ਆ।
ਧੀਆਂ ਨੂੰ ਦਿੱਤਾ ਕੁਛ ਨਹੀਂ ਘਟਦਾ, ਧੀਆਂ ਨੂੰ ਦਿੱਤਾ ਰੱਬ ਦੁੱਗਣਾ ਦਿੰਦਾ ਆ।
ਫੇਰ ਵੀ ਸਾਨੂੰ ਸੋਚਣਾ ਤਾਂ ਚਾਹੀਦਾ ਜੀ।
ਚਲੋ ਕੋਈ ਨਹੀਂ ਭਾਜੀ, ਇਹ ਵੀ ਮੌਕਾ ਹੀ ਹੁੰਦਾ ਧੀਆਂ ਨੂੰ ਮੰਗਣ ਦਾ ਚੀਜ਼ ਮਾਪਿਆਂ ਤੋਂ। ਆਹੋ, ਖੁਸ਼ੀ ਹੋ ਕੇ ਕਹਿੰਦੇ ਹੁੰਦੇ ਧੀਆਂ ਖੁਸ਼ੀ ਆ ਤਾਂ ਸਾਰੇ ਜਹਾਨ ਖੁਸ਼ੀ ਆ।
ਆਹ ਤਾਂ ਭਾਜੀ ਤੁਸੀਂ ਬਹੁਤ ਵਾਧੂ ਕੰਮ ਕੀਤਾ, ਐਨੇ ਦੀ ਲੋੜ ਨਹੀਂ ਸੀ ਹੈਗੀ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ
ਚੱਲ ਕੋਈ ਨਹੀਂ ਭਾਜੀ, ਕਹਿੰਦੇ ਹੁੰਦੇ ਧੀਆਂ ਦਾ ਦਿੱਤਾ ਕੁਛ ਕੁਛ ਨਹੀਂ ਘਟਦਾ ਹੈਗਾ। ਅੱਛਾ, ਇਹ ਇਸ ਘਰ ਦੀਆਂ ਧੀਆਂ ਆ, ਅਸੀਂ ਤਾਂ ਧੀ ਦੀ ਕਦਰ ਕਰਦੇ ਆ, ਧੀ ਦਾ ਅਸੀਂ ਮਾਣ ਕਰਦੇ ਆ, ਪਰ ਧੀ ਨੇ ਸਾਡੇ ਵਿੱਚ ਕਲੇਸ਼ ਪਾਉਣ 'ਚ ਕੋਈ ਕਸਰ ਨਹੀਂ ਛੱਡੀ।
ਹੈਂ?
ਹਾਂਜੀ। ਚਲੋ ਕੋਈ ਗੱਲ ਨਹੀਂ, ਫੇਰ ਵੀ ਸਾਡੀ ਧੀ ਆ, ਅਸੀਂ ਇਹਨੂੰ ਮਾਫ ਕੀਤਾ, ਕੋਈ ਗੱਲ ਨਹੀਂ, ਅਸੀਂ ਖੁਸ਼ ਹਾਂ, ਅਸੀਂ ਤਾਂ ਇਹਨੂੰ ਦਿਲੋਂ ਪਿਆਰ ਕਰਦੇ ਆ।
ਪਾਲੋ, ਇਹ ਕੀ ਮੈਂ ਸੁਣਦਾ?
ਚਲ ਤਾਈ ਜੀ, ਤੁਸੀਂ ਛੱਡੋ ਆ ਕਿਹੜੀਆਂ ਗੱਲਾਂ ਲੱਗ ਪਏ ਕਰਨ, ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ। ਪਰ ਭੂਆ ਜੀ ਨੇ ਸਾਨੂੰ ਆਪਣੇ ਨਹੀਂ ਸਮਝਿਆ, ਪਰ ਅਸੀਂ ਤੁਹਾਨੂੰ ਆਪਣੇ ਸਮਝਦੇ ਸੀ। ਦੇਖ ਲਓ, ਤੁਸੀਂ ਉਧਰ ਤਾਈ ਜੀ ਦੇ ਘਰ ਜਾ ਕੇ ਸਾਡੀਆਂ ਗੱਲਾਂ ਕਰਦੇ ਸੀ ਤੇ ਸਾਡੇ ਘਰੇ ਆ ਕੇ ਤਾਈ ਜੀ ਦੀਆਂ ਗੱਲਾਂ ਕਰਦੇ ਸੀ, ਪਰ ਇਹ ਤੁਹਾਡੇ ਲਈ ਚੰਗੀ ਗੱਲ ਨਹੀਂ ਸੀ। ਪਰ ਅਸੀਂ ਤੁਹਾਡੇ ਨਾਲ ਕੋਈ ਫਰਕ ਨਹੀਂ ਕੀਤਾ।
ਚਲੋ ਕੋਈ ਨਹੀਂ, ਹੁਣ ਮੈਨੂੰ ਮਾਫ ਕਰ ਦਿਓ ਭਾਬੀ।
ਚੱਲ ਕੋਈ ਨਹੀਂ, ਤੂੰ ਮਾਫੀ ਨਾ ਮੰਗ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਪਾਲੋ।
ਚਲੋ ਮੌਕੇ ਤੇ ਪਤਾ ਲੱਗ ਗਿਆ, ਫੇਰ ਕੋਈ ਗੱਲ ਨਹੀਂ।
ਗਾਂਹ ਵਾਸਤੇ ਜਦ ਵੀ ਇੱਥੇ ਆਣਾ, ਕੋਈ ਵੀ ਇੱਧਰ ਦੀ ਉੱਧਰ, ਉੱਧਰ ਦੀ ਇੱਧਰ, ਕੋਈ ਗੱਲ ਨਹੀਂ ਕਰਨੀ, ਠੀਕ ਆ?
ਠੀਕ ਹੈ, ਹੁਣ ਮੈਨੂੰ ਪਤਾ ਲੱਗ ਗਿਆ।
ਠੀਕ ਹੈ ਜੀ।
ਬਾਕੀ ਭੂਆ ਜੀ, ਤੁਸੀਂ ਫੁੱਲਾਂ ਵਾਂਗੂ ਆਓ ਤੇ ਫੁੱਲਾਂ ਵਾਂਗੂ ਜਾਓ, ਹੱਸਦੇ ਆਓ ਤੇ ਹੱਸਦੇ ਜਾਓ। ਅਸੀਂ ਇੱਥੋਂ ਲੈ ਕੇ ਹੀ ਜਾਣਾ ਆ।
ਉਹ ਤੇਰਾ ਆਪਣਾ ਘਰ ਵਾ, ਤੇ ਰਾਤ ਆ।
ਤੁਹਾਡਾ ਆਪਣਾ ਘਰ, ਸਹੀ ਗੱਲ ਆ, ਤੁਹਾਡਾ ਆਪਣਾ ਘਰ ਆ, ਅਸੀਂ ਮਗਰੋਂ ਆ, ਪਹਿਲਾਂ ਤੁਸੀਂ ਆ ਸਾਨੂੰ।
ਕੋਈ ਨਹੀਂ, ਇੱਥੇ ਮੱਠੇ ਮੱਠੇ ਨੂੰ ਪਾਉਂਦਾ, ਤੂੰ ਇਸ ਘਰ ਦੀ ਧੀ ਆ ਭਾਈ।
ਰਹਿਮਤ ਲੈ ਚੱਲ ਲੈ।
ਮਾਲਕ ਤੰਦਰੁਸਤੀ ਰੱਖੇ ਤੁਹਾਡੀ ਵੀ। ਤੇ ਚਲੋ ਕਹਿੰਦੇ ਹੁੰਦੇ ਆਪਣੇ ਘਰੀ ਧੀਆਂ ਰਾਜੀ ਖੁਸ਼ੀ ਰਹਿਣ, ਰੱਬ ਇਹਨਾਂ ਨੂੰ ਦੁੱਖ ਨਾ ਦਿਖਾਲੇ। ਪਾ ਭਾਈ ਲਿਫਾਫੇ 'ਚ ਕੱਪੜੇ ਇਹਨਾਂ ਦੇ।
ਹੁਣ ਤੁਹਾਨੂੰ ਠੀਕ ਆ, ਪਸੰਦ ਆ ਸੂਟ?
ਹੋਰ ਬਹੁਤ ਵਧੀਆ।
ਹਜੇ ਵੀ ਦੱਸ ਦੋ, ਤੁਹਾਨੂੰ ਦੁਕਾਨ ਤੇ ਲੈ ਚੱਲਦੇ ਆ।
ਨਹੀਂ, ਠੀਕ ਆ।
ਹਾਂ, ਛੇਤੀ ਛੇਤੀ ਹੁਣ ਗੇੜਾ ਮਾਰ ਲਈਂ, ਇਹ ਨਾ ਹੋਵੇ ਹੁਣ ਮੈਂ ਚੱਲੀ ਆ ਤੇ ਮੁੜ ਕੇ ਮੈਂ ਆਉਣਾ ਨਹੀਂ, ਹੁਣ ਮਨ 'ਚ ਕੋਈ ਗੁੱਸਾ ਨਾ ਰੱਖੀਂ।
ਰਹਿਮਤ, ਤੈਂ ਵੀ ਜਾਣਾ ਨਾਲ ਵੀ? ਚੱਲ ਤੈਨੂੰ ਵੀ ਲੈ ਚੱਲਦੇ ਆ।